ਮੁੱਖ ਮੰਤਰੀ ਸਾਹਿਬ ਜੀ ਬਿਅਦਦੀ ਦਾ ਕਾਨੂੰਨ ਦਾ ਕੀ ਕੀਤਾ ਜੇ ਮੁੱਖ ਮੰਤਰੀ ਸਾਹਿਬ ਜੀ ਤੁਹਾਡੇ ਪਿਛਲੇ ਸੈਸ਼ਨ ਦੇ ਚਾਹਤ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਲੈਕਟਮੈਂਟੇ ਵਾਲਾ ਕਾਨੂੰਨ ਕਿੱਥੇ ਆਜੀ ਕੇਦਰੀਵਾਲ ਸਾਹਿਬ ਤੁਹਾਨੂੰ ਜੀ ਨਾਮਰਾਂ ਨੇ ਤੁਸੀਂ ਤਾਂ ਰਿਵਾਲ ਮੁੱਖ ਮੰਤਰੀ ਸਾਹਿਬ ਬਿਅਦਦੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋਗਾ ਪਲੀਜ਼ ਮੁੱਖ ਮੰਤਰੀ ਸਾਹਿਬ ਕੋ ਤਾਬਰ ਮਾਰ ਕੇ ਤੋਂ ਆਏ ਹੋ ਉਸਨੇ ਤੁਹਾਨੂੰ ਮਨਾਉ ਸੀ ਥਾਈ ਪ੍ਰੇਸ਼ ਨੂੰ ਇਹ ਕਾਨੂੰਨ ਦਾ ਕੀ ਬਣਾ ਸਾਨੂੰ ਦੱਸਿਓ ਕੁਝ ਸਾਡੀ ਗੱਲ ਸੁਣ ਲਓ ਜੇ ਤੁਸੀਂ ਆਓ ਉੱਤੇ ਸਾਡੀ ਗੱਲ ਦਾ ਕੋਈ ਜਵਾਬ ਦੇ ਕੇ ਜਾਓ ਅਸੀਂ ਤੁਹਾਨੂੰ ਤੁਹਾਡੋ ਕਰ ਰਿਹਾ ਕਿ ਮੇਰੇ ਅੱਗੇ ਤੁਹਾਨੂੰ ਦੇਵ ਤੇ ਕਿੰਨੀ ਸਿਕਰੂਣ ਬਣਾਉਣ ਵਾਸਤੇ ਕੋਈ ਜਵਾਬ ਤਾਂ ਦੇ ਕੇ ਜਾ ਜੀ ਕੀ ਗੱਲ ਜਵਾਬ ਨਹੀਂ ਦਿੱਤਾ ਤਾਂ ਹੁਣ ਆਪੇ ਦੱਸਣਗੇ ਕਿਉਂ ਨਹੀਂ ਦਿੱਤਾ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਸਾਹਿਬ ਦਾ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਦਵੀਆਂ ਦਾ ਕਮਾਉਂਡ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਵੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸੇ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੋਦ ਅਸੀਂ 25 25 ਦਸੰਬਰ 2021 ਨੂੰ ਨਾਮ ਰਾਨਾ ਸਟੇਟ ਇਹ ਆਕੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ ਕਿੱਦਾਂ ਭੱਜਣਗੇ ਜੀ ਕਿੰਨਾ ਚਿਰ ਭੱਜਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿਚੜ ਦੇ ਕੋਸ ਬਣਾ ਲੈਣਗੇ ਉਹ ਵੀ ਕਿੰਨਾ ਤੇ ਹੱਜਣਾ ਤੋਂ ਸੋਚਦਾ ਹੋਇਆ ਸੈਸ਼ਨ ਹੋਇਆ ਕਿਵੇਂ ਦੇਖਦੇ ਹੋ ਚੀਜ਼ ਨੂੰ ਪੁੱਛੋ ਨੀ ਅੱਜ ਕੀ ਹੋਇਆ ਜੀ ਹੈ ਅੱਜ ਇਹ اعلان ਤੋਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤੇ ਜਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਤਕਾਰ ਹੀ ਨਹੀਂ ਕਰ ਸਕਦੇ ਇੱਥੇ ਹੁਣ ਵੀ ਲੋੜ ਕੀ ਸੀ ਇਹ ਕਹਿੰਦੇ ਪਵਿੱਤਰ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁਖਮੰਦੀ ਸਾਹਿਬ ਨੂੰ ਮੁਖਮੰਦੀ ਰਾਜਾ ਤੇ ਉੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ ਸਰਵੋਤਮ ਪਵਿੱਤਰ ਨਗਰੀ ਦਾ ਕਰਦੇ 209 ਮਿੰਟ ਜੇ ਇੱਥੇ ਸਪੈਸ਼ਲੀ ਆਏ ਹੋ ਪੇਟਾ ਗੋਜਾ ਤੇ ਜੀ ਅੰਮ੍ਰਿਤਸਰ ਸਾਹਿਬ ਨੂੰ ਦੋਸ਼ਾਤ ਵੰਡ ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤ ਸਰਵਸਾਇਆ ਸੀਗਾ ਕੋ ਲਿਮਟ ਕੀਤੀ ਸੀ ਉਹਦੀ ਪਿੱਛੇ ਗਲਿਆਰਾ ਜਿਹੜਾ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਖਾਣਾ ਪੂਰਤੀਆਂ ਨੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ ਮੀਡੀਆ ਸਾਹਮਣੇ ਸੀਗਾ ਆਵਾਜ਼ਾਂ ਦੇਤੀਆਂ ਨੇ ਮੇਰੇ ਨਾਲ ਅੱਖਾਂ ਚੱਖਾ ਪਾ ਕੇ ਉਹਨਾਂ ਦੇਖਿਆ ਵੀ ਆਪੀ ਹਾਂ ਰੋਹ ਸਿੰਘ ਪਾਉਂਦਾ ਪਾਉਂਦਾ ਮੈਨੂੰ ਇਦਾਂ ਹੱਥ ਵੀ ਕੀਤਾ ਸੀ ਕਿ ਅਸੀਂ ਕਿਹਾ ਤੁਹਾਡਾ ਭਰੋਸਾ ਕਰੀਏ ਕਿਹੜੀ ਗਲਤ ਹੈ ਭਰੋਸਾ ਕਰੀਏ ਸਭ ਮਸਲੇ ਤਾਂ ਆਏ ਆ ਨਾ ਤੁਹਾਡੀ ਕਿਹੜੀ ਜੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁਖਰਾਂ ਦੇ ਸਾਹਮਣੇ ਐਲਾਨ ਕੀਤਾ ਸੀ ਸਾਰੇ ਮੀਡੀਆ ਕੋਲ ਮੌਜੂਦ ਹੈ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਦੇਗਾ 15 ਤਰੀਕ ਨੂੰ ਸਰਕ ਕਮੇਟੀ ਨੂੰ ਦੇ ਦਤਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀ ਐ ਲੰਦੋ ਅੱਜ ਬੈਂਸ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆ ਕੀ ਉਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਅਨੰਦਪੁਰ ਸਾਹਿਬ ਦੇ ਨਾਲ ਬਿਆਦੇ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਕਾਨੂੰਨ ਨਹੀਂ ਲਾਗੂ ਕਰਨੀ ਗੇ ਲਾਗੂ ਕਰਨ ਦੀ ਗੱਲ ਬਣਾਉਣ ਦੀ ਗੱਲ ਉਹਨੇ ਖਰੜਾ ਸੀ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਕਾਵਲ ਮੋਰਚੇ ਵੱਲੋਂ ਪਾਈ ਗੁਰਦੀਸ਼ ਸਿੰਘ ਖਾਲਸਾ ਜੀ 406 ਅੱਜ 8 ਮਹੀਨੇ 4 ਸਾਥ ਦਿਨ ਹੋ ਗਏ ਉੱਤੇ ਬੈਠੇ ਹੋ ਪਰ ਪ੍ਰਪਤੀ ਜੀ 6 ਮਹੀਨੇ ਦਾ ਸਮਾਂ ਬੀ ਗਿਆ ਹਾਂਜੀ ਜੱਦੀਆਂ ਦੇ ਮੁੱਦੇ ਤੇ ਇਹਨਾਂ ਕੋਲ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰੀਆਂ ਨਾਲ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਦੀ ਦਸੰਬਰ ਨੂੰ ਪਤਾ ਜਮਾਣਾ ਨੇ ਮੋਟਾ ਲੈਣੀਆਂ ਸੀ ਕੀ ਕਰਦੇ ਸੀ ਚੈਨਜ ਸਟੇਜ 'ਤੇ ਰੋਕੀ ਗਈ ਮੈਂ ਸਾਹਮਣੇ ਖੜਾ ਸੀ ਸਹੀਂ ਜੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਉਹ ਤੁਹਾਨੂੰ ਪਤਾ ਕੱਲ੍ਹ ਸਵੇਰੇ ਆਪਾਂ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਉਸ ਨਾਮ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮਰਨ ਦੇ ਨਾਲ ਫਾਈਲ ਦਿਖਾਈ ਚਲਦੀ ਸਟੇਜ 'ਤੇ ਰੋਕੀ ਗਈ ਪ੍ਰਸ਼ਮਾ ਸਿੰਘ ਸਾਹਿਬ ਮੌਕਾ ਸੀ ਧਾਰੀਵਾਲ ਚਲਦੀ ਸਟੇਜ ਰੋਕ ਕੇ ਅਮਰ ਸਿੰਘ ਸਾਹਿਬ ਇਕੱਲ ਸੀ ਮੈਨੂੰ ਥੱਲੇ ਲੈ ਕੇ ਗਿਆ ਸਟੇਪ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮ ਰੈਂਡ ਫੜਿਆ ਕਹਿੰਦੇ ਮੈਂ ਬੋਲਾਂਗਾ ਸੇਟ ਤੇ ਬੋਲੇ ਵੀ ਆਸੀਂ ਬੈਠਵੇਂ ਡੱਕਾਂਗੇ ਵਿਚਾਰ ਵਟਾਂਦਰਾ ਹੋ ਰਿਹਾ ਹੋਣਾ ਵਿਚਾਰ ਵਟਾਂਦਰਾ ਹੋ ਰਿਹਾ ਹਾਂ ਸਮਾਂ ਜਾਂਦਾ ਲੱਗਣਾ ਯਾਰ ਸਮਾਂ ਬੜਾ ਕੀ ਲੱਗਦਾ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ ਇੱਕ ਘੰਟੇ ਦੀ ਬੈਠਦਾ ਵਾ ਸਲੈਕਟ ਕਮੇਟੀ ਆ ਮਰੇ ਬਾਅਦ ਦੇਖੋ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਹੈ ਜੀ ਅਡੇ ਵਾਸਤੇ ਸ਼ਰਿਆਮਰਬਾਦੀ ਦੇ ਸਾਡੇ ਵਾਸਤੇ ਕੀਤਾ ਕੱਖ ਨੇ ਮੈਂ ਤਾਂ ਕਹਿੰਦਾ ਥਿਆਏ ਕਦਰੀ ਆ ਤੁਸੀਂ ਪਰ ਦੋ ਸ਼ਹਿਰਾਂ ਨੂੰ ਪਵਿੱਤਰ ਦਾ ਦਰਜਾ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ ਆਪਾਂ ਸਾਰੇ ਦੋਨੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਬੇਦਗੀਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦਾ ਖਰਾਬ ਮੀਟ ਦਾ ਖਰਾਬ ਨੁਸਰਾ ਮੀਟ ਬੈਨ ਨਹੀਂ ਆਪਾਂ ਬੀੜੀਆਂ ਸਿਕਟੋ ਬੰਦ ਕਰਨ ਦੀ ਚਲੋ ਸਭ ਤੋਂ ਬੰਦ ਹੋਣਾ ਚਾਹੀਦਾ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ लागू ਤਾਂ ਤੁਹਾਡੇ ਕੋਲ ਹੀ ਤੱਕ ਬੇਦਮੀ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੁੰਦਲੂ ਟੰਮਿੱਟੀ ਚਾਰਨ ਵਾਲੀ ਗੱਲ ਹੈ ਕਮੈਂ ਤੁਹਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਐਸ ਵੇਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮਤ ਛੋਕੇ ਪੰਜਾਬੀ ਦੇਸ ਤੋਂ ਇਹਨਾਂ ਕਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਜਿੱਦਣ ਤੁਹਾਨੂੰ ਚੜਿਆ ਸੀ ਉਦੋਂ ਫਲੈਕਸਾਂ ਟਾਡੀਆਂ ਨਹੀਂ ਸੀ ਲੱਗਦੀਆਂ ਉਦੋਂ ਕੋਈ ਹੋਰ ਫਲੈਕਸਾਂ ਲਾਉਂਦਾ ਸੀ ਪਰ ਸਾਨੂੰ ਆਪਣੀ ਜੁਰੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਖਾਲ ਨਹੀਂ ਕਰ ਸਕਦੇ ਤਾਂ ਫਿਰ ਮੈਂ ਤਾਂ ਸੋਚਿਆ ਕਿ ਪੰਜਾਬੀ ਤੁਹਾਡੇ ਦੇ ਦੁਬਾਰਾ ਪਰੋਸਾ ਕਰ ਲੈਣੀ ਹੈ